ਮੈਂ ਪ੍ਰਵੇਸ਼ ਚੌਹਾਨ, formerly journalist, the Tribune, Chandigarh news hub ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ।
ਥੈਂਕਫੁਲ ਹਾਂ ਮੈਂ।
ਅੱਜ ਪੰਜ ਫਰਵਰੀ ਆਉਣ ਵਾਲੀ ਪੰਜਾਬੀ ਫਿਲਮ ਚੱਲੇ ਯਾਰ ਕੋਚੇਲਾ ਦਾ ਸ਼ਾਨਦਾਰ ਮਿਊਜ਼ਿਕ ਲਾਂਚ ਅੱਜ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਹੋਇਆ। ਇਸ ਮੌਕੇ ਤੇ ਸ਼ਹਿਰ ਦੀ ਮੇਅਰ ਹਰਪ੍ਰੀਤ ਬਬਲਾ ਸਮੇਤ ਪੰਜਾਬੀ film ਅਤੇ ਸੰਗੀਤ ਜਗਤ ਦੀਆਂ ਕਈ ਮਸ਼ਹੂਰ ਹਸਤੀਆਂ ਸ਼ਾਮਲ ਹੋਈਆਂ।
ਸਾਡੇ ਮੇਅਰ ਬਣੇ, ਜ਼ੋਰਦਾਰ ਤਾੜੀਆਂ ਨਾਲ। Thank you so ਪਿਆਰ ਹੈ ਉਹਨਾਂ ਨਾਲ।
ਮੇਅਰ ਹਰਪ੍ਰੀਤ ਬਬਲਾ, ਜਿਨ੍ਹਾਂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਨੇ ਕਿਹਾ, ਮਨਮੀਤ, ਜਿਸ ਦਾ ਨਾਂ ਜਸ ਵੜੈਚ ਹੈ, ਨੇ ਦਿਲਜੀਤ ਦੋਸਾਂਝ ਦੇ Coachella concert ਦੀ ਸਫਲਤਾ ਤੋਂ ਪ੍ਰੇਰਿਤ ਹੋ ਕੇ ਪੰਜਾਬੀ ਸੱਭਿਆਚਾਰਕ ਨੂੰ ਵਿਸ਼ਵ ਭਰ ਵਿੱਚ ਫੈਲਾਉਣ ਦਾ ਨਿਸ਼ਾਨਾ ਰੱਖਿਆ ਹੈ।
ਮੇਅਰ ਚੱਲੇ ਯਾਰ thank you so much. ਦਸ
ਗੁਰਚੇਤ ਚਿੱਤਰਕਾਰ, ਜਸ ਵੜੈਚ, ਅਦਾਕਾਰਾ ਤਨਿਸ਼ਾ, ਪ੍ਰੋਡਿਊਸਰ ਕੈਪਟਨ ਐਮ ਐਸ ਮੰਦੇਰ ਅਤੇ ਪੰਜਾਬੀ ਫਿਲਮ ਦੇ ਡਾਇਰੈਕਟਰ ਬੌਬੀ ਬਾਜਵਾ ਨੇ ਫਿਲਮ ਦੇ ਮਿਊਜ਼ਿਕ ਦਾ ਵੀ ਮੁਕਾਬਲਾ ਕੀਤਾ।
ਉਹਨਾਂ ਦੀ ਬਦੌਲਤ ਸਾਰਿਆਂ ਦੇ ਰੂਹ ਹੋਏ ਆ, ਬੈਠੇ ਆ। ਤਨਿਸ਼ਾ ਭੱਟੀ ਪੜੀ ਵਾਲਾ ਸਾਹਿਬ, ਜਿਨ੍ਹਾਂ ਦੀ ਕਲਮ
ਸਾਰੇ ਕਲਾਕਾਰਾਂ ਨੇ ਅਤੇ ਨਿਰਮਾਤਾਵਾਂ ਨੇ ਫਿਲਮ ਦੀ ਵਿਲੱਖਣ ਥੀਮ ਅਤੇ ਇਸ ਦੇ ਨਵੇਂ ਅੰਦਾਜ਼ ਬਾਰੇ ਗੱਲ ਕੀਤੀ।
ਅੱਜ ਲਾਂਚ ਕਰ ਰਹੇ ਹਾਂ।
ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀ ਇੱਕ ਝਲਕ।
ਫਾਈਨ ਐਕਟਰ, ਮੇਰਾ ਬਹੁਤ ਪਿਆਰਾ ਦੋਸਤ ਗੁਰਚੇਤ ਚਿੱਤਰਕਾਰ। ਹਾਏ ਹਾਏ, ਕੀ ਬਾਤ ਹੈ, ਦੇਖ ਕੇ ਸਮਾਈਲ ਆ ਜਾਂਦੀ ਹੈ ਇਹਨਾਂ ਨੂੰ, ਮਜ਼ਾ ਆਉਂਦਾ ਦੇਖ ਕੇ। ਬਹੁਤ ਫਾਈਨ ਐਕਟਰ ਨੇ। Thank you so much ਮੇਰੀ ਪੂਰੀ ਟੀਮ ਦਾ। ਸਾਡੇ ਕੋਰੀਓਗ੍ਰਾਫਰ ਵੀ ਬੈਠੇ ਨੇ, ਕੈਮਰਾਮੈਨ ਬੈਠੇ ਨੇ, ਸਾਰੇ ਬੈਠੇ ਨੇ, ਪ੍ਰੋਡਕਸ਼ਨ ਵਾਲਾ ਬੈਠਾ ਸਾਡਾ ਇੱਥੇ ਸਲੇਸ਼ ਜੀ ਨੇ। ਸਾਰਿਆਂ ਦਾ thank you ਜਿਨ੍ਹਾਂ ਨੇ ਬਹੁਤ ਸਪੋਰਟ ਕੀਤਾ ਫਿਲਮ ਨੂੰ ਸ਼ੂਟ ਕਰਨ 'ਚ। ਅੱਜ ਸਾਡਾ ਮਿਊਜ਼ਿਕ ਲਾਂਚ ਹੋ ਰਿਹਾ, ਗਾਣਾ ਜੋ ਟਾਈਟਲ Song ਹੈ ਚੱਲੇ ਯਾਰ ਕੋਚੀਲਾ, ਜੋ ਭੱਟੀ ਸਾਹਿਬ ਦਾ ਲਿਖਿਆ ਹੋਇਆ। ਤਾਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਅਹ, ਕੈਪਟਨ ਸਾਹਿਬ ਨੂੰ ਹੀ ਰਿਕੁਐਸਟ ਕਰੂੰਗਾ ਕਿ ਇਸ ਫਿਲਮ ਬਾਰੇ, ਕਿਉਂਕਿ ਫਿਲਮ ਇਹ ਸਾਡੇ ਸਰ ਹੁਣਾਂ ਦੀ ਫਿਲਮ, ਆਈਡੀਆ ਇਹਨਾਂ ਦਾ ਸੀਗਾ। ਇਹ ਜੋ ਆਈਡੀਆ ਜੋ ਲਿਖਿਆ ਗਿਆ ਔਰ ਉਹਦੇ ਫਿਰ ਸਕਰੀਨ ਪਲੇ, ਡਾਇਲੌਗ ਸਾਡੇ ਮਲਕੀਤ ਮਲੰਗਾ ਜੀ ਨੇ ਲਿਖੇ ਨੇ, ਲੇਕਿਨ ਜੋ ਫਿਲਮ ਸਾਡੀ ਸਟੋਰੀ ਹੈ ਉਹ ਮੰਡੇਰ ਸਾਹਿਬ ਦੀ ਹੈ, ਕੈਪਟਨ ਸਾਹਿਬ ਦੀ। ਤਾਂ ਮੈਂ ਰਿਕੁਐਸਟ ਕਰੂੰਗਾ ਕੈਪਟਨ ਸਾਹਿਬ ਨੂੰ ਥੋੜਾ ਉਸ ਬਾਰੇ ਜਾਣਕਾਰੀ ਦੇਣ ਕਿ ਸਟੋਰੀ ਹੈ ਕੀ ਐਕਚੁਅਲੀ। ਮੰਡੇਰ ਸਾਹਿਬ।
ਮੂਵੀ ਇਸ ਤਰ੍ਹਾਂ ਬਣੀ ਜੀ, ਮੇਰਾ ਫਾਰਮ ਹਾਊਸ ਹੈ ਔਨ ਫਤਿਹਗੜ੍ਹ ਸਾਹਿਬ, ਤੇ ਜਦੋਂ ਵੀ ਉਹਦੇ ਗੇਟ ਖੋਲੀ ਦੇ ਸੀ, ਕੋਈ ਨਾ ਕੋਈ ਅੰਦਰ ਸ਼ੂਟਿੰਗ ਕਰਨ ਆ ਆ ਜਾਂਦੇ ਸੀ। ਤਾਂ ਮੈਂ ਫਲਾਈ ਕਰ ਰਿਹਾ ਸੀ ਉਦੋਂ ਮਿਸਟਰ ਚੰਦਰ ਬਾਬੂ ਨਾਇਡੂ ਨੂੰ। Basically I am from the Air Force and then civil pilot. ਤੇ ਅਨਦਰ ਖੁਸ਼ੀ ਦੀ ਗੱਲ ਹੈ ਕਿ ਮੈਮ ਦੇ ਫਾਦਰ ਵੀ ਆਰਮੀ 'ਚ ਕਰਨਲ ਸੀਗੇ। ਤੇ ਅਹ ਜਦੋਂ ਇੱਕ ਵਾਰੀ ਮੈਨੂੰ ਫੋਨ ਆਇਆ, ਮੈਂ ਹੈਦਰਾਬਾਦ ਸੀ, ਉਹ ਕਹਿੰਦੇ ਜੀ, ਜਿਹੜਾ ਕੇਅਰ ਟੇਕਰ ਸੀ ਉਹ ਕਹਿੰਦਾ ਜੀ, ਪਲੀਜ਼ ਗੱਲ ਕਰੋ, ਸਰਦਾਰ ਸਾਹਿਬ ਆਏ। ਉਹ ਕਹਿੰਦੇ ਜੀ, ਮੈਂ ਐਵੇਂ ਬੋਲ ਰਿਹਾ। ਮੈਂ ਐਵੇਂ ਨਹੀਂ, ਤੁਸੀਂ ਇੰਪੋਰਟੈਂਟ ਬੰਦੇ ਹੋ, ਗੱਲ ਕਰੋ। ਮੈਨੂੰ ਨਹੀਂ ਸੀ ਪਤਾ ਕੌਣ ਹੈ। ਉਹ ਕਹਿੰਦਾ, ਮੈਂ ਐਮੀ ਵਿਰਕ ਬੋਲ ਰਿਹਾ। ਮੈਂ ਕਿਹਾ, ਉਹ ਓਕੇ ਓਕੇ। ਤੇ ਉੱਥੋਂ ਫਿਰ ਮੈਨੂੰ ਆਈਡੀਆ ਹੋ ਗਿਆ ਵੀ they like the landscape and all, ਤੇ ਬਣਦੀ ਗਈ ਉਹ। ਤੇ ਬਾਅਦ ਚ ਮੈਨੂੰ ਮਿਲੇ ਬੌਬੀ ਜੀ ਤੇ ਇੰਨੇ ਨੂੰ ਦਿਲਜੀਤ ਦੋਸਾਂਝ ਗਏ ਕੋਚੇਲਾ। ਤੇ ਕੋਚੇਲਾ ਇੱਕ ਜਗ੍ਹਾ ਹੈਗੀ ਕੈਲੀਫੋਰਨੀਆ ਚ, ਅਮਰੀਕਾ ਚ, ਜਿੱਥੇ he was the first artist to perform. ਤੇ ਉੱਥੇ ਬੇਸਿਕਲੀ ਇੱਕ ਆਰਟ ਸ਼ੋਅ ਹੁੰਦਾ ਤੇ ਮਿਊਜ਼ਿਕ ਸ਼ੋਅ ਹੁੰਦਾ। The best of the best go there. ਤੇ that is from where uh, last two years ਜੋ ਦਿਲਜੀਤ ਦੋਸਾਂਝ ਦਾ ਰਾਈਜ਼ ਹੋਇਆ। ਤੇ ਇਹੀ ਮੇਰੇ ਦਿਮਾਗ 'ਚ ਆਈਡੀਆ ਚੱਲੀ ਜਾ ਰਿਹਾ ਸੀਗਾ, ਤਾਂ ਮੈਂ ਬੌਬੀ ਜੀ ਨੂੰ ਮਿਲੇ ਤੇ ਮੈਂ ਉਹਨਾਂ ਨਾਲ ਡਿਸਕਸ ਕੀਤਾ ਵੀ how ਕਮ ਆਪਣੇ ਵੀ ਬੱਚੇ ਜੋ ਪੰਜਾਬ ਦੇ ਵਿੱਚ ਪੱਚੀ ਸਾਢੇ ਬਾਰਾਂ ਹਜ਼ਾਰ ਪਿੰਡ ਹੈ, ਮੈंने ਕਿਹਾ ਵੀ ਹਰੇਕ ਪਿੰਡ ਤੋਂ ਐਟਲੀਸਟ ਦੋ ਜਾਣੇ ਤੁਸੀਂ ਮੰਨ ਕੇ ਚੱਲੋ ਵੀ ਗੁੱਡ ਆਰਟਿਸਟ ਸਿੰਗਰ ਹੈਗੇ, ਤੇ ਪੱਚੀ ਹਜ਼ਾਰ ਬੱਚਾ ਇੱਥੇ ਹੈਗਾ, ਵੀ can we promote new talent ਤੇ ਐਂਡ ਫਰੋਮ the theatre? ਤੇ ਇਸ ਕਰਕੇ ਅਸੀਂ ਆਪਣੀ ਸਟਾਰ ਕਾਸਟ ਵੀ ਜਿਹੜੇ ਲਏ ਆ, ਮੇਨ ਸਟਾਲਵਰਟਸ ਰੱਖੇ ਆ, ਸੀਨੀਅਰ ਪੀਪਲ, ਬਟ ਜਿਹੜੇ ਹੀਰੋ ਹੀਰੋਇਨ ਹੈ, ਇਹ ਦੋਨੋਂ ਯੰਗਸਟਰਸ ਬਿਲਕੁਲ ਫਰੈਸ਼ ਫਰੋਮ the theatre. ਤਾਂ because Punjab ਚ, ਬਾਲੀਵੁੱਡ ਚ ਹਰ ਸਾਲ ਦੋ ਸੌ ਮੂਵੀ ਬਣਦੀ ਹੈ। ਇਹ ਮੈਨੂੰ Chaupal ਨਾਲ ਬੈਠ ਕੇ ਡਿਸਕਸ਼ਨ 'ਚ ਪਤਾ ਚੱਲਿਆ, ਦੋ ਸੌ ਮੂਵੀ ਚੋਂ ਸਿਰਫ ਇੱਕ ਸੌ ਵੀਹ ਆ ਏਅਰਡ, ਅੱਸੀ due to finances and other problems ਨਹੀਂ ਬਣਦੀਆਂ, ਤੇ ਇੱਕ ਸੌ ਵੀਹ ਚੋਂ only five percent are successful. So we are hoping we will be in those five percent. But ਉਹਨਾਂ ਦੇ ਵਿੱਚੋਂ you'll be surprised we heroin heroin ਸਿਰਫ ਪੰਜ ਛੇ ਲੋਕ ਹੀ ਹੈ ਜਿਹੜੇ ਉਹੀ ਆਈ ਜਾ ਰਹੇ ਹਰੇਕ movie. So I thought let's have some fresh faces. ਤੇ ਇਸ ਕਰਕੇ ਇਹ ਸਾਡਾ ਐਂਡੇਵਰ ਹੈ ਕਿ ਫਰੈਸ਼ ਫੇਸਿਸ ਲਿਆਓ। We have already released the poster. ਅੱਜ ਮਿਊਜ਼ਿਕ ਲਾਂਚ ਹੈ ਤੇ ਮਿਊਜ਼ਿਕ ਵੀ ਤੁਸੀਂ ਦੇਖੋਗੇ ਥੋੜਾ ਡਿਫਰੈਂਟ ਹੈ ਕਾਫੀ। ਅਸੀਂ ਇਹ ਰੋਮਾਂਟਿਕ ਪਲੱਸ ਕਾਮੇਡੀ ਬਣਾਈ ਹੈ। ਅਸੀਂ ਹਿਲਸ 'ਚ ਵੀ ਲੈ ਕੇ ਗਏ ਤੇ ਐਵਰੀਥਿੰਗ ਵਾਸ ਗੁੱਡ। ਸਾਰੀ ਟੀਮ ਸਾਡੇ ਨਾਲ ਹੈ। We almost, I would say, about one hundred fifty to two hundred people got associated with us ਇਹ ਸਾਰੇ during this making of this film.
ਸਾਡਾ ਫਨਕਾਰ ਯਾਰ ਕਲਾਕਾਰ ਗੁਰਚੇਤ ਚਿੱਤਰਕਾਰ ਜੀ, ਕਿਉਂਕਿ ਬੜਾ ਮਜ਼ਾ ਆਉਂਦਾ ਜਦੋਂ ਅਸੀਂ ਇਕੱਠੇ ਕਾਫੀ ਕੰਮ ਕਰ ਚੁੱਕੇ ਹਾਂ, ਰੈਗੂਲਰ ਫਿਲਮਾਂ ਕਰਦੇ ਹਾਂ, ਪਰ ਇੰਜੋਏ ਕਰਦੇ ਹਾਂ ਸ਼ੂਟਿੰਗ ਦੌਰਾਨ। ਗੁਰਚੇਤ ਚਿੱਤਰਕਾਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰਾ ਉਹੀ ਫਨੀ ਕਰੈਕਟਰ ਹੈ ਜੀ ਇਹਦੇ ਵਿੱਚ, ਤੇ ਕਹਾਣੀ ਬਹੁਤ ਸੋਹਣੀ ਕੈਪਟਨ ਸਾਹਿਬ ਨੇ ਬਹੁਤ ਵਧੀਆ ਲਿਖੀ ਹੈ। ਡਾਇਰੈਕਸ਼ਨ ਤਾਂ ਬੋਬੀ ਬਹੁਤ ਵਧੀਆ ਕਰਦਾ, ਮੈਨੂੰ ਲੱਗਦਾ ਮੈਂ ਇਹਨਾਂ ਦੀ ਹਰੇਕ ਫਿਲਮ ਦੇ ਵਿੱਚ ਹੀ ਹੁੰਦਾ, ਤੇ ਕਰੈਕਟਰ ਵੀ ਮੇਰਾ ਸਪੈਸ਼ਲੀ ਲਿਖਦੇ ਨੇ। ਸੋ ਫਨੀ ਕਰੈਕਟਰ ਹੈ ਮੇਰਾ। ਮੈਂ ਇੱਕ ਗੱਲ ਕਹਿਣਾ ਹੁੰਨਾ ਵੀ ਜੇ ਹੱਸਣ ਨਾਲ ਉਮਰ ਵੱਧਦੀ ਆ ਨਾ, ਅਸੀਂ ਵਾਅਦਾ ਕਰਦੇ ਹਾਂ ਅਸੀਂ ਤੁਹਾਨੂੰ ਮਰਨ ਨਹੀਂ ਦਿੰਦੇ।
ਸੋ ਅਹ, ਸਾਰੇ ਆਰਟਿਸਟਾਂ ਨੇ ਬਹੁਤ ਵਧੀਆ ਕੰਮ ਕੀਤਾ। ਉੱਥੇ ਸ਼ੂਟਿੰਗ ਤੇ ਲੱਗਦੀ ਨਹੀਂ ਸੀ ਵੀ ਸ਼ੂਟਿੰਗ ਹੈ, ਵਿਆਹ ਵਰਗਾ ਮਾਹੌਲ ਹੁੰਦਾ ਸੀਗਾ। ਸੋ ਚੌਵੀ ਤਰੀਕ ਨੂੰ Chaupal ਦੇ ਉੱਤੇ ਜ਼ਰੂਰ ਦੇਖਿਓ ਜੀ, ਬਹੁਤ ਸੋਹਣੀ ਫਿਲਮ ਹੈ, ਘੈਂਟ movie. Thank you so much.
ਕਿਉਂਕਿ ਇਹਨਾਂ ਦਾ ਬਹੁਤ ਥੋੜਾ ਡਿਫਰੈਂਟ ਮਜ਼ੇਦਾਰ ਕਰੈਕਟਰ ਹੈ, ਜ਼ਰੂਰ ਦੇਖਿਓ, ਮਜ਼ਾ ਆਏਗਾ ਬਹੁਤ, ਕਿਉਂਕਿ ਦੋ ਦੋ ਆਰਟਿਸਟ ਨੇ ਇਹਨਾਂ ਦੇ ਨਾਲ। ਇੱਕ ਸਾਡੇ ਆਸਟ੍ਰੇਲੀਆ ਨੇ ਇਸ ਵੇਲੇ, ਸਤਵਿੰਦਰ ਮੈਮ ਆਏ ਨਹੀਂ, ਪਹੁੰਚੇ ਨਹੀਂ, ਨਾਲ ਉਹਨਾਂ ਦੇ ਬੈਠੇ ਨੇ ਰੋਜੀ ਜੀ। ਇਹ ਬੜਾ ਇਹਨਾਂ ਦਾ ਇਹਨਾਂ ਦਾ ਮੈਨੂੰ ਲੱਗਦਾ ਜ਼ਿਆਦਾ ਮਜ਼ੇਦਾਰ ਕਰੈਕਟਰ ਹੈ ਕਿ ਦੋ ਦੋ ਹੀਰੋਇਨਾਂ ਇਹਨਾਂ ਦੇ ਨਾਲ ਨੇ ਉਸ ਫਿਲਮ 'ਚ, ਤੇ ਬਹੁਤ ਇੰਜੋਏ ਕੀਤਾ ਇਹਨਾਂ ਨੇ। ਮੈਂ thank you. Rajinder ਰੋਜੀ ਜੀ, ਦੋ ਵਰਡ ਸਾਡੀ ਫਿਲਮ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਫਿਲਮ ਦੇ ਵਿੱਚ ਇੱਕ ਫਨੀ ਜਿਹਾ ਕਰੈਕਟਰ ਕੀਤਾ, ਪਰ ਟੀਚਰ ਦਾ ਕਰੈਕਟਰ ਹੈ, ਬੜਾ ਪਿਆਰਾ ਜਿਹਾ ਕਰੈਕਟਰ ਹੈ ਔਰ ਮੈਂ ਇਸ ਕਰੈਕਟਰ ਲਈ thanks ਕਰਨਾ ਚਾਹਾਂਗੀ ਮੰਡੇਰ ਸਾਹਿਬ ਨੂੰ, ਬੋਬੀ ਜੀ ਨੂੰ, ਕਿਉਂਕਿ ਇਹਨਾਂ ਨੇ ਇਹ ਕਰੈਕਟਰ ਸਪੈਸ਼ਲੀ ਲਿਖਿਆ ਸੀਗਾ ਇੱਕ ਡਿਫਰੈਂਟ ਤਰ੍ਹਾਂ ਦਾ ਔਰ ਮੇਰਾ ਬਹੁਤ ਅੱਛਾ ਕਰੈਕਟਰ ਹੈ, ਬਹੁਤ ਵਧੀਆ ਫਿਲਮ ਬਣੀ ਹੈ। ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਇਹ ਚੌਵੀ ਤਰੀਕ ਨੂੰ ਫਿਲਮ Chaupal ਤੇ ਰਿਲੀਜ਼ ਹੋਣੀ ਹੈ। ਬਸ ਮੈਂ ਇਹੀ ਕਹਾਂਗੀ ਕਿ ਤੁਸੀਂ ਇਹ ਫਿਲਮ ਜ਼ਰੂਰ ਵੇਖੋ ਤੇ ਸਾਨੂੰ ਤੇ ਸਾਨੂੰ ਆਪਣਾ ਪਿਆਰ ਦਿੰਦੇ ਰਹੋ ਜਿਵੇਂ ਪਹਿਲਾਂ ਦਿੰਦੇ ਰਹੇ ਹੋ। ਅੱਜ ਮਿਊਜ਼ਿਕ ਰਿਲੀਜ਼ ਦਾ ਅਸੀਂ ਅੱਜ ਇਕੱਠੇ ਹੋਏ ਹਾਂ ਮਿਊਜ਼ਿਕ ਰਿਲੀਜ਼ ਲਈ, ਤੇ ਮੈਂ ਚਾਹਾਂਗੀ ਕਿ ਆਪਾਂ ਇਹ Song ਦੇਖੀਏ, ਉਹਨੂੰ ਇੰਜੋਏ ਕਰੀਏ ਤੇ ਚੌਵੀ ਤਰੀਕ ਨੂੰ ਫਿਰ ਫਿਲਮ ਨੂੰ ਇੰਜੋਏ ਕਰੀਏ। Thank.
ਮੈਂ ਮੈਂ ਜਸਟ ਐਡ ਕਰਨਾ ਹੈ ਵੀ ਗੁਰਚੇਤ ਜੀ ਕਿੰਨੇ ਮਸ਼ਹੂਰ ਨੇ, ਮੈਨੂੰ ਇਹਨਾਂ ਦਾ ਪਤਾ ਨਹੀਂ ਸੀ। ਤੇ ਮੇਰੇ ਬੇਟਾ is a pilot, ਉਹ ਜਾ ਰਿਹਾ ਸੀ ਏਅਰਪੋਰਟ ਤੇ ਦਿੱਲੀ, ਤੇ ਮੈਨੂੰ ਪੁੱਛਣ ਲੱਗ ਗਿਆ, ਕਾਸਟ ਦੱਸੋ ਕੌਣ ਹੈ। ਕਾਸਟ ਮੈਨੂੰ ਯਾਦ ਨਾ ਆਵੇ, ਦੱਸਣ ਨੂੰ ਨਵੇਂ ਦੱਸੇ ਬੱਚੇ, ਉਹ ਕਹਿੰਦਾ ਇਹ ਮੈਂ ਸੁਣੇ ਨਹੀਂ। ਮੈਂ ਕਿਹਾ ਇੱਕ ਇੱਕ ਹੈਗੇ ਗੁਰਚੇਤ, ਤੇ ਉਹ ਜਿਹੜਾ ਡਰਾਈਵਰ ਸੀ ਉਹ ਕਹਿੰਦਾ ਚਿੱਤਰਕਾਰ। ਮੈਂ ਕਿਹਾ yes, he is a person. ਸੋ ਇਹ ਬੜੇ ਪਪੂਲਰ ਨੇ, not only here, Pakistan 'ਚ ਬਹੁਤ ਪਪੂਲਰ।
ਤਾਂ ਮੈਂ ਹੁਣ ਰਿਕੁਐਸਟ ਕਰਦਾ ਸਾਡੀ ਪਿਆਰੀ ਜੀ ਹੀਰੋਇਨ ਲਈ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ I want to thank you all the people who are here, gathered here for this event. ਤੇ ਪਹਿਲਾਂ ਤਾਂ ਸ਼ੁਕਰਗੁਜ਼ਾਰ ਹੈ ਪਰਮਾਤਮਾ ਦੀ ਜਿਹਨੇ ਮੌਕਾ ਮਿਲਿਆ ਕਿ ਅਸੀਂ ਇਕੱਠੇ ਹੋਏ ਆ, ਇਹ ਫਿਲਮ ਧੁਰ ਚੜੀ, ਅਸੀਂ ਪਰਫਾਰਮ ਕਰ ਪਾਏ, ਵਧੀਆ ਕਰ ਪਾਏ ਸਾਰਾ ਕੁਝ। ਤੇ ਫਿਲਮ ਇੰਨੀ ਸੋਹਣੀ ਬਣੀ ਹੈ, ਇੰਨਾ ਪਿਆਰਾ ਮੈਨੂੰ ਵੀ ਰੋਲ ਮਿਲਿਆ ਹੈ ਵਿੱਚ, ਜਸ ਦੀ ਗਰਲਫ੍ਰੈਂਡ ਬਣੀ ਆ ਤੇ ਉਹਨੂੰ ਪੁਸ਼ ਕਰਦੀ ਆ ਕਿ ਤੂੰ ਕਰ, ਤੂੰ ਆਪਣੇ ਅਹ, ਜਿਹੜੇ ਤੂੰ ਡ੍ਰੀਮਸ ਦੇਖੇ ਆ ਤੂੰ ਪੂਰੇ ਕਰ ਸਕਦਾ ਆ। ਸੋ ਉਹਨੂੰ ਸਪੋਰਟ ਕਰਦੀ ਆ ਵਿੱਚ ਮੈਂ, ਤੇ ਬਹੁਤ ਪਿਆਰਾ ਜਿਹਾ ਰੋਲ ਆ ਮੇਰਾ। ਫਿਲਮ ਇੰਨੀ ਪਿਆਰੀ ਬਣੀ ਹੈ, ਤੁਸੀਂ ਸਾਰੇ ਚੌਵੀ ਤਰੀਕ ਨੂੰ ਜ਼ਰੂਰ ਦੇਖਿਓ। ਤੇ ਮੇਰੀ ਪਹਿਲੀ ਫਿਲਮ ਵੀ ਹੈ ਡੈਬਿਊ, ਤੇ ਮੈਂ ਐਕਸਾਈਟਿਡ ਵੀ ਹਾਂ ਬਹੁਤ ਜ਼ਿਆਦਾ। ਹੋਪਫੁਲੀ ਦੇਖੋ ਹੁਣ ਕਿ ਵਧੀਆ ਰਿਸਪੌਂਸ ਆਵੇ ਇਸ ਮੂਵੀ ਦਾ, ਤੁਸੀਂ ਸਾਰੇ ਬਹੁਤ ਸਾਰਾ ਪਿਆਰ ਦਿਓ।
ਹਾਂਜੀ, ਜਸ ਵੜੈਚ ਜੀ, ਜੋ ਸਾਡਾ ਹੀਰੋ ਜੋ ਕੋਚੇਲਾ ਪਹੁੰਚਣਾ ਚਾਹੁੰਦਾ ਹੈ। ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਮੈਂ ਉਹੀ ਕਹਿੰਦਾ ਵੀ ਮੈਨੂੰ ਸ਼ਬਦ ਨਹੀਂ ਸਮਝ ਆਉਂਦੇ ਵੀ ਮੈਂ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਐਂਡ ਕਰਾਂ, ਕਿਉਂਕਿ I guess ਅਸੀਂ ਇਹ ਡ੍ਰੀਮਸ ਦੇਖੇ ਸੀਗੇ ਵੀ ਕਦੇ ਅਚੀਵ ਹੋਣਗੇ।
ਕੋਚੇਲਾ। ਵੈਸੇ ਕੋਚੇਲਾ ਕਹਿੰਦੇ ਹਾਂ ਅਸੀਂ, ਕੋਚੇਲਾ ਹੈ।
ਜਿਵੇਂ ਸਰ ਨੇ ਦੱਸਿਆ, ਮੰਡੇਰ ਸਰ ਨੇ, ਇਹਨਾਂ ਦਾ ਬਹੁਤ ਵੱਡਾ thank you ਕਰਨਾ ਚਾਹਾਂਗਾ ਸਭ ਤੋਂ ਪਹਿਲਾਂ ਕਿ ਨਵੇਂ ਆਰਟਿਸਟ ਨੂੰ ਇਹਨਾਂ ਨੇ ਇੱਕ ਪਲੇਟਫਾਰਮ ਦਿੱਤਾ, ਇੱਕ ਮੌਕਾ ਦਿੱਤਾ। ਅਸੀਂ ਥੀਏਟਰ ਕਰਦੇ ਸੀ, ਅਸੀਂ ਸੋਚਿਆ, ਮਤਲਬ ਹੁੰਦਾ ਹੈ ਦਿਮਾਗ 'ਚ ਵੀ ਹਾਂ ਯਾਰ, ਕਦੇ ਉਸ ਮੁਕਾਮ ਤੇ ਪਹੁੰਚਾਂਗੇ ਵੀ ਜਿੱਥੇ ਅਹ, ਵੀ ਵੱਡੇ ਵੱਡੇ ਐਕਟਰਸ ਬਹਿੰਦੇ ਆ, ਵੀ ਅਸੀਂ ਕਾਨਫਰੰਸਿਸ ਕਰਾਂਗੇ। ਲਿਟਰਲੀ ਅਗਰ ਮੈਂ ਤੁਹਾਨੂੰ ਦੱਸਾਂ ਤੇ ਮੈਂ ਆਪਣੇ ਘਰੇ ਬੈਠਾ ਬੈਠਾ ਨਾ ਸੋਚਦਾ ਹੁੰਦਾ ਵੀ ਯਾਰ, ਮੇਰੀ ਕਦੇ ਇੰਟਰਵਿਊ ਹੋਏਗੀ, ਮੈਂ ਐਵੇਂ ਕਵਾਂਗਾ, ਐਵੇਂ ਕੋਈ ਕੁਐਸਚਨ ਪੁੱਛੇਗਾ, ਮੈਂ ਐਵੇਂ ਕਵਾਂਗਾ। ਐਂਡ ਉਹੀ ਗੱਲ ਮੈਂ ਕਵਾਂਗਾ, ਅਹ, ਦਿਲਜੀਤ ਸਰ ਵੀ ਆਪਣੀ ਕਨਸਰਟਸ ਵਿੱਚ ਗੱਲਾਂ ਕਰਦੇ ਨੇ, ਕਹਿੰਦੇ ਮੈਨੀਫੈਸਟੇਸ਼ਨ ਵੀ ਤੁਸੀਂ ਕਿਵੇਂ ਤੁਹਾਡੇ ਡ੍ਰੀਮਸ ਕਿਵੇਂ ਪੂਰੇ ਨੇ। ਉਹੀ ਉਹਦੇ ਤੇ ਹੀ ਸਾਰੀ ਆਪਣੀ ਬੇਸਡ ਫਿਲਮ ਹੈ ਵੀ ਇੱਕ ਮੁੰਡਾ ਦਿਖਾਇਆ ਵੀ ਜਿਹੜਾ ਦਿਲਜੀਤ ਵਰਗਾ ਬਣਨਾ ਚਾਹੁੰਦਾ, ਉਹਦਾ ਬਹੁਤ ਵੱਡਾ ਫੈਨ ਹੈ ਤੇ ਮਤਲਬ ਉਹਦਾ ਡ੍ਰੀਮ ਹੁੰਦਾ ਹੈ ਵੀ ਮੈਂ ਇੱਕ ਵੱਡਾ ਸਿੰਗਰ ਬਣਨਾ ਹੈ। ਉਹਨੇ ਇੱਕ ਬੰਦੇ ਨੂੰ ਆਈਡਲ ਚੁਣਿਆ ਤੇ ਕਿੱਦਾਂ ਉਹ ਡ੍ਰੀਮਸ, ਮਤਲਬ ਉਹੀ ਚੀਜ਼ ਹੈ ਵੀ ਉਹ ਰੀਅਲ ਰਿਐਲਿਟੀ 'ਚ ਵੀ ਅਗਰ ਬੰਦਾ ਲਾਈਫ 'ਚ ਵੀ ਆਪਣਾ ਇੰਪਲੀਮੈਂਟ ਕਰਦਾ ਹੈ ਕਿ ਮੈਂ ਆਪਣਾ ਡ੍ਰੀਮ ਨੂੰ ਪੂਰਾ ਕਰਨਾ ਹੈ, ਉਹਦੇ ਪਿੱਛੇ ਲੱਗ ਜਾਏ, ਕਹਿੰਦਾ ਫਿਰ ਰੱਬ ਵੀ ਤੁਹਾਡੇ ਕਹਿੰਦਾ ਵੀ ਜਾ, ਤੇਰਾ ਕੰਮ ਪੂਰਾ ਕੀਤਾ। ਤੇ ਮੈਂ ਉਹੀ ਸੋਚਦਾ ਵੀ I don't know ਮੈਂ ਦਿਮਾਗ 'ਚ ਕਿੱਥੇ ਸੋਚਿਆ ਹੋਣਾ, ਕੀ ਨਹੀਂ ਸੋਚਿਆ, ਕੀ ਨਹੀਂ, ਵੀ ਅੱਜ ਤੁਹਾਡੇ ਸਾਹਮਣੇ ਬੈਠਾ ਤੇ ਮੈਂ ਸਾਰਿਆਂ ਦਾ thank you ਕਰਨਾ ਚਾਹੁੰਦਾ, ਸਾਰੀ ਟੀਮ ਦਾ। ਗੁਰਚੇਤ ਸਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਜਿਨ੍ਹਾਂ ਨੂੰ ਅਸੀਂ ਛੋਟੇ ਹੁੰਦੇ ਦੇਖਦੇ ਸੀਗੇ ਫਿਲਮਾਂ ਦੇ ਵਿੱਚ, ਲਾਈਕ ਇਹਨਾਂ ਦੀ ਫੈਮਿਲੀ ਚਾਰ ਸੌ ਵੀਹ ਸੀਰੀਜ਼। ਮੈਂ ਕਹਿੰਦਾ ਜਦੋਂ ਬਲੈਕ ਐਂਡ ਵਾਈਟ ਟੀਵੀ ਹੁੰਦਾ ਸੀ ਸਾਡੇ ਕੋਲ, ਅਸੀਂ ਉਦੋਂ ਫਿਲਮਾਂ ਦੇਖਦੇ ਸੀ ਸਰ ਦੀਆਂ, ਤੇ ਉਹਨਾਂ ਨਾਲ ਕੰਮ ਕਰਨਾ।
ਅੱਛਾ, ਇੱਕ ਮਿੰਟ। ਨਹੀਂ ਯਾਰ, ਉਹ ਆਪ ਛੋਟਾ ਹੈ, ਇੰਨਾ ਪੁਰਾਣਾ ਤਾਂ ਹੈ ਨਹੀਂ। ਬਲੈਕ ਐਂਡ ਵਾਈਟ ਦੇ ਜ਼ਮਾਨੇ ਦਾ ਤਾਂ ਨਹੀਂ ਹੈਗਾ। ਹੈਲੋ ਗੁਰਚੇਤ ਜੀ, ਨਹੀਂ ਨਹੀਂ, ਬਲੈਕ ਨਹੀਂ, ਬਲੈਕ ਐਂਡ ਵਾਈਟ ਦੇ ਜ਼ਮਾਨੇ ਦੇ ਨਹੀਂ ਹੈਗੇ।
ਇਹ ਤਾਂ ਸੱਠ ਚ ਲੈ ਗਿਆ ਸੀਗਾ।
ਮੈਂ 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 ਸਰ ਆਪਣੀ ਗੱਲ ਦੱਸ ਰਿਹਾ, ਸਾਡੇ ਘਰੇ ਬਲੈਕ ਐਂਡ ਵਾਈਟ ਸੀਗਾ ਤੇ ਅੱਜ ਹੁਣ ਵੱਡਾ ਟੀਵੀ, ਹੁਣ ਵੱਡੇ ਟੀਵੀ ਤੇ ਸਰ ਨੂੰ ਦੇਖਦੇ।
Well covered up, well covered up.
ਤੇ ਤੇ ਮੈਂ ਕਹਿੰਦਾ ਵੀ ਇਹਨਾਂ ਨਾਲ ਸਾਰਿਆਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਕਦੇ ਸੋਚਿਆ ਸੀਗਾ ਵੀ ਇਹਨਾਂ ਨੂੰ ਦੇਖਦੇ ਸੀ, ਆਈਡਲ ਮੰਨਦੇ ਸੀ ਵੀ ਹਾਂ ਯਾਰ, ਵੀ ਇਹਨਾਂ ਵਰਗੇ, ਇਹਨਾਂ ਨਾਲ ਕੰਮ ਕਰੀਏ, ਇਹਨਾਂ ਵਰਗਾ ਕੰਮ ਕਰੀਏ, ਤੇ ਅੱਜ ਉਹ ਡ੍ਰੀਮ ਕਮ ਟਰੂ ਹੋਇਆ। ਤੇ ਸੇਮ ਮੂਵੀ ਦਾ ਵੀ ਸੇਮ ਕਨਸੈਪਟ ਹੈ ਵੀ ਡ੍ਰੀਮਸ ਲੈ ਕੇ ਚੱਲ ਰਿਹਾ ਬੰਦਾ ਤੇ ਉਹ ਡ੍ਰੀਮਸ ਕਿਵੇਂ ਪੂਰੇ ਹੁੰਦੇ ਆ, ਸਾਰੀ ਮੂਵੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਫਨ ਲਵਿੰਗ ਜਰਨੀ ਹੈ ਇੱਕ ਮੁੰਡੇ ਦੀ, ਸਾਰਾ ਕੁਝ ਹੈ, ਰੋਮਾਂਸ ਹੈ ਵਿੱਚ, ਕਾਮੇਡੀ ਹੈ ਵਿੱਚ ਤੇ A to Z ਹੈ। ਤੁਸੀਂ, ਮੈਂ ਉਹੀ ਕਹਿੰਦਾ ਵੀ ਤੁਸੀਂ ਦੇਖੋਗੇ, ਤੁਹਾਨੂੰ ਬਹੁਤ ਮਜ਼ਾ ਆਏਗਾ। ਯਾਰ ਚੱਲੇ ਕੋਚੇਲਾ ਤੇ ਚੱਲੇ ਯਾਰ ਕੋਚੇਲਾ ਚੌਵੀ ਫੈਬ ਨੂੰ ਜ਼ਰੂਰ ਦੇਖਿਓ। ਮੈਂ ਕਹਿੰਦਾ ਤੁਸੀਂ ਬਹੁਤ ਇੰਜੋਏ ਕਰਨ ਵਾਲੇ ਹੋ। Thank you so much sir.
As far as Gurchet is concerned, ਇਹਨਾਂ ਦਾ ਮੈਨੂੰ ਕਰੈਕਟਰ ਇੰਨਾ ਅੱਛਾ ਲੱਗਦਾ ਨਾ, ਬਸ ਇਹ ਸੋਹਣੀ ਲੜਕੀ ਦੇਖੀ ਨਹੀਂ ਤਾਂ ਬਸ ਇਹ ਬਸ ਮਜ਼ਾ ਹੀ ਆਇਆ। ਤੇ ਅਸੀਂ ਅਗਲਾ ਵੀ O T T ਲਈ ਮੈਂ ਤੁਹਾਨੂੰ ਦੱਸ ਰਿਹਾ, ਮੈਂ ਬਣਾ ਰਿਹਾ ਰੋਜ਼ੀ ਮੈਡਮ ਇਨ ਸ਼ਿਮਲਾ। ਬਾਕੀ ਤੁਸੀਂ ਸਮਝ ਹੀ ਗਏ।
ਸਭ ਤੋਂ ਪਹਿਲਾਂ ਮੈਂ I guess ਮੈਂ ਭੰਗੜਾ ਦਾ ਕੰਪੀਟੀਸ਼ਨ ਲੜਿਆ ਸੀ, ਮੈਂ ਟੈਗੋਰ ਥੀਏਟਰ 'ਚ ਕੀਤਾ ਸੀ। ਉਦੋਂ ਤੋਂ ਲੈ ਕੇ ਅੱਜ ਤੱਕ ਮੇਰੇ ਮਾਮਾ ਜੀ ਮੇਰੀ ਪੱਗ ਬੰਨ੍ਹਦੇ ਆ ਰਹੇ ਆ ਤੇ I am very grateful for him ਤੇ ਉਹਨਾਂ ਕਰਕੇ ਅੱਜ ਮੈਂ ਇੱਥੇ ਖੜਾ।
ਅਮਰੀਕਾ ਲੈ ਕੇ ਜਾਈ ਕੋਚੇਲਾ, ਇਹਨਾਂ ਨੂੰ ਵੀ ਲੈ ਕੇ ਜਾਏ।
ਉਹਨਾਂ ਨੂੰ ਪੱਕਾ ਲੈ ਕੇ ਜਾਊਂਗਾ। ਨਰਿੰਦਰ ਨੀਨਾ ਜੀ ਮੇਰੇ ਮਾਮਾ ਜੀ, ਜਿਨ੍ਹਾਂ ਨੂੰ ਮੈਂ ਛੋਟੇ ਹੁੰਦੇ ਤੋਂ ਐਕਟਿੰਗ ਉਹਨਾਂ ਤੋਂ ਹੀ ਦੇਖੀ, ਉਹਨਾਂ ਤੋਂ ਸਿੱਖਿਆ, ਉਹਨਾਂ ਤੋਂ ਭੰਗੜੇ ਦੀ ਇੰਸਪੀਰੇਸ਼ਨ ਲਿੱਤੀ ਹੈ ਤੇ ਉਹਨਾਂ ਦਾ ਬਹੁਤ ਵੱਡਾ thank you ਕਰਦਾ, ਸਾਰੀ ਫੈਮਿਲੀ the thank you ਕਰਦਾ ਤੇ ਫਿਰ ਤੋਂ thank you so much.
ਹਾਂਜੀ।
ਮੈਂ ਐਕਚੁਅਲੀ ਗੁਰਚੇਤ ਸਰ ਲਈ ਕੁਝ ਕਹਿਣਾ ਚਾਹੂੰਗੀ। ਸੈੱਟ ਤੇ ਮੈਂ ਸਰ ਨੂੰ ਦੇਖਿਆ, ਸਰ ਨੇ ਸਰ ਨੇ ਇੱਕ ਮਿੰਟ 'ਚ ਰਿਐਕਸ਼ਨਸ ਬਦਲ ਲਏ ਨੇ, ਆਪਣੇ ਆਪ ਨੂੰ ਕਰੈਕਟਰ 'ਚ ਲੈਣਾ। ਮਤਲਬ ਮੈਂ ਐਜ਼ ਐਨ ਐਕਟਰ ਉਹਨਾਂ ਤੋਂ ਬਹੁਤ ਕੁਝ ਸਿੱਖ ਚੁੱਕੀ ਹਾਂ ਸੈੱਟ ਤੇ। ਐਂਡ ਉਹਨਾਂ ਨੇ ਮੈਨੂੰ, ਮਤਲਬ ਮੈਂ ਦੇਖਿਆ ਹੈ, ਮੇਬੀ ਤੁਸੀਂ ਸਕਰੀਨ ਤੇ ਦੇਖਿਆ, ਬਟ ਮੈਂ ਇਹਨਾਂ ਨੂੰ ਇੱਕਦਮ ਸਵਿਚ ਕਰਦੇ ਦੇਖਿਆ ਹੈ ਕਿ ਹਾਂ, ਕਿਵੇਂ ਇੱਕ ਕਰੈਕਟਰ ਤੋਂ ਦੂਜੇ 'ਚ ਵੜ ਜਾਣਾ, ਕਿਵੇਂ back to back dialogues improvise ਕਰ ਲੈਂਦੇ ਨੇ। ਸੋ ਮੈਂ ਸਰ ਨੂੰ ਕਹਿਣਾ ਚਾਹੂੰਗੀ, ਸਰ, thank you, ਤੁਸੀਂ ਸਾਨੂੰ ਸੈੱਟ ਤੇ ਵੀ ਸਿਖਾਇਆ। ਐਂਡ ਐਜ਼ ਐਨ ਐਕਟਰ ਅਸੀਂ ਇਹੀ ਸੋਚਦੇ ਹਾਂ ਕਿ ਅਸੀਂ ਦੂਸਰੇ ਐਕਟਰ ਤੋਂ ਕੀ ਸਿੱਖੀਏ। ਸੋ ਸਿੱਖਣਾ ਇੱਕ ਬਹੁਤ ਵੱਡੀ ਕਲਾ ਹੈ, ਸਾਨੂੰ ਸਿੱਖਦੇ ਰਹਿਣਾ ਚਾਹੀਦਾ ਹੈ। So thank you so much. ਤੁਸੀਂ ਫਿਲਮ ਦੇਖਿਓ ਜ਼ਰੂਰ Chaupal ਤੇ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਜੀ ਆਇਆਂ। ਮੰਚ ਤੇ ਵਿਰਾਜਮਾਨ ਕੈਪਟਨ ਐਮ ਐਸ ਮੰਦੇਰ, ਜੋ ਕਿ ਇਸ ਫਿਲਮ ਦੇ ਪ੍ਰੋਡਿਊਸਰ ਨੇ, ਬੌਬੀ ਬਾਜਵਾ ਜੀ ਜੋ ਡਾਇਰੈਕਟਰ ਨੇ, ਜਸ ਵੜੈਚ ਜੋ ਇਸ ਫਿਲਮ ਦੇ ਹੀਰੋ ਨੇ, ਤਨੀਸ਼ਾ ਵਿਰਦੀ ਹੀਰੋਇਨ ਨੇ, ਗੁਰਚੇਤ ਚਿਤਕਾਰ ਜੀ ਜੋ ਸੀਨੀਅਰ ਐਕਟਰ ਨੇ, ਰੋਜ਼ੀ ਮੈਡਮ ਜੋ ਸੀਨੀਅਰ ਐਕਟਰ ਨੇ ਔਰ ਪੱਟੀ ਜੀ ਜੋ ਕਿ ਇਸ ਫਿਲਮ ਦੇ ਰਾਈਟਰ ਨੇ। I would like to congratulate the complete team of Challe Yaar Coachella because Coachella, uh, I believe that's a place in the U S.
Coachella.
ਤੇ ਬਹੁਤ ਅੱਛਾ ਲੱਗ ਰਿਹਾ ਹੈ and I have lots of encouraging words and I must compliment Captain Mandher ji for encouraging young talent. Because ਜਿੱਦਾਂ ਮੈਂ ਸੁਣ ਰਹੀ ਸੀ ਸਭ ਨੂੰ ਕਿ ਉਹੀ ਐਕਟਰਸ, ਉਹੀ ਐਕਟ੍ਰੈਸਸ ਬਾਰ-ਬਾਰ ਅਸੀਂ ਰਿਪੀਟ ਕਰਦੇ ਹਾਂ, ਪਰ ਇਹ ਦੋਨੋਂ ਬੱਚੇ ਥੀਏਟਰ ਤੋਂ ਆਏ ਨੇ and I wish them all the luck of this world to do well in Punjabi cinema. ਅਹ ਮੈਂ ਇੱਥੇ ਸੁਣਿਆ ਕਿ ਦੋ ਸੌ ਫਿਲਮਾਂ ਬਣਦੀਆਂ ਨੇ, ਜਿਸ ਚੋਂ ਇੱਕ ਸੌ ਵੀਹ ਰਿਲੀਜ਼ ਹੁੰਦੀਆਂ ਨੇ, ਪੰਜ percent, and I'm sure you're going to be in the first two percent. My best wishes with all of you.
Thank
I feel proud that I'm being invited here today to release your music video. It's a great opportunity because that's the first kind of entertainment program which I'm attending after having taken over as the mayor of Chandigarh. We really like this, we respect this decision that we all go ahead by encouraging young talent, and I'm sure this movie is going to be a great success. ਮੇਰੀਆਂ ਬਹੁਤ ਬਹੁਤ ਵਧਾਈ ਔਰ ਸ਼ੁਭ ਕਾਮਨਾਏਂ ਪੂਰੀ ਟੀਮ ਨਾਲ, ਔਰ ਮੈਂ ਰਿਕੁਐਸਟ ਕਰਾਂਗੀ ਸਭ ਨੂੰ ਕਿ Chaupal ਤੇ ਚੌਵੀ ਤਰੀਕ ਨੂੰ ਜਦੋਂ ਫਿਲਮ ਰਿਲੀਜ਼ ਹੋਈ, ਹਰ ਇੱਕ ਜਣਾ ਟਾਈਮ ਕੱਢ ਕੇ ਇਹ ਫਿਲਮ ਦੇਖੇ। All the best to the team and we look forward to many more films from you, Mandher ji, as you said. So I look forward to it. Was a pleasure being here. I had a very tight schedule, but Rana ji requested, Babla ji, so I'm here today. And I would also like to congratulate Mister Bhatia, Colonel Gill here, As I also belong to the army fraternity, so I'm so proud of seeing them here. Thank you so much, very much. We'll keep meeting and have a great film and wonderful time together. Thank you so much.
Babla ji sir, thank you so much, ਕਿਉਂਕਿ ਮੇਰੀ ਦੋ ਤਿੰਨ ਵਾਰ ਫੋਨ ਤੇ ਨਾ- ਅ, ਔਰ ਸਭ ਤੋਂ ਵੱਡੀ ਗ੍ਰੇਟ ਚੀਜ਼ ਜਿਹੜੀ ਮੈਨੂੰ ਲੱਗਦੀ ਹੈ ਕਿ ਇੰਨੇ ਬਿਜੀ ਸ਼ਡਿਊਲ 'ਚ ਮੈਂ ਸਰ ਹੁਣੀ ਔਰ ਇੰਨੇ ਵੱਡੇ ਲੀਡਰ ਹੋਣ ਦੇ ਬਾਅਦ ਦੂਜੀ ਰਿੰਗ ਤੇ ਜਦੋਂ ਫੋਨ ਚੁੱਕਦੇ ਨੇ, ਬੜਾ ਮਜ਼ਾ ਆਉਂਦਾ ਹੈ। ਨਹੀਂ ਤਾਂ ਅਕਸਰ ਕਈ ਵਾਰ ਹੁੰਦਾ ਹੈ ਕਿ ਅਸੀਂ ਕਾਲ ਕਰਦੇ ਹਾਂ ਪਰ ਲੇਟ ਰਿਪਲਾਈ ਹੁੰਦਾ, ਪਰ ਸਰ ਨੂੰ ਮੈਂ ਜਿੰਨੀ ਵਾਰ ਕਾਲ ਕੀਤੀ ਹੈ, ਉਹ ਦੂਜੀ ਰਿੰਗ ਤੇ ਮੇਰੇ ਨਾਲ ਗੱਲ ਹੋਈ ਹੈ। Thank you so much Babla ਜੀ, ਤੁਸੀਂ ਚੱਲ ਕੇ ਆਏ ਹੋ specially. Thank you, thank you so much. Thank you Rana ji, thank you. ਬਾਕੀ ਜ਼ੋਰਦਾਰ ਤਾੜੀਆਂ ਮਾਰਦੇ ਹਾਂ ਬਬਲਾ ਜੀ ਲਈ ਅਸੀਂ।
ਪਹਿਲੀ ਗੱਲ ਤਾਂ ਇਹ ਵੀ ਨਹੀਂ ਪਤਾ ਲੱਗਿਆ ਕਿ ਇਹ ਦਿਲਜੀਤ ਦੋਸਾਂਝ ਦੀ ਫੋਟੋ ਹੈ ਜਾਂ ਮੇਰੇ ਵੀਰ ਦੀ ਫੋਟੋ ਹੈ। ਹੈ ਤੁਰਲੇ ਵਾਲੀ ਪੱਗ, ਘੋੜੇ ਤੇ ਚੜਿਆ ਹੋਇਆ ਹੈ। ਔਰ ਪੰਜਾਬੀ ਫਿਲਮਾਂ ਦਾ, ਬਾਈ ਜੀ ਦੀ ਤਾਂ ਮੈਂ ਬੜੀਆਂ ਫਿਲਮਾਂ ਦੇਖਦਾ। ਇਹ ਬਾਈ ਜੀ ਵਾਕਈ ਸਿਰੇ ਦੇ ਐਕਟਰ ਹੈ। ਰੋਜੀ ਜੀ ਦੀ ਵੀ ਮੈਂ ਦੇਖਿਆ ਫਿਲਮਾਂ। ਨਹੀਂ, ਉਹ ਤਾਂ ਸੁਣ ਹੀ ਰਹੇ ਆ। ਮੈਂ ਤਾਂ ਇੱਧਰ ਇਹਨਾਂ ਨੂੰ ਜਿਹੜਾ ਕਰ ਰਿਹਾ, ਜਸਵੰਤ ਰਾਣਾ ਜੀ ਮੇਰੇ ਬਹੁਤ ਹੀ ਪੁਰਾਣੇ ਮਿੱਤਰ ਨੇ। ਇਹਨਾਂ ਦਾ ਸੱਦਾ ਤਾਂ ਅਸੀਂ ਕਦੇ ਇੰਨੀ ਜ਼ਰੂਰੀ ਆ, ਘੱਟ ਤੋਂ ਘੱਟ ਦੋ ਸੌ ਬੰਦਾ ਮੈਡਮ ਦੇ ਦਫ਼ਤਰ 'ਚ ਬੈਠਾ ਹੋਣਾ ਤੇ ਫੋਨ ਤੇ ਫੋਨ ਆ ਰਹੇ ਆ। ਇਹਨਾਂ ਨੇ ਕਿਹਾ ਨਹੀਂ ਆਣਾ ਮੈਂ, ਤੇ ਅਸੀਂ ਆਏ ਆ। ਔਰ Chaupal ਦਾ ਮੇਰਾ ਫੇਵਰਟ ਜਿਹੜਾ ਹੈਗਾ ਨਾ, ਕਈ ਵਾਰੀ ਮੈਡਮ ਮੇਰੇ ਨਾਲ ਲੜ ਪੈਂਦੇ ਆ, ਆ ਕੀ ਸਾਰਾ ਦਿਨ Chaupal ਲਾਈ ਰੱਖਦੇ ਆ ਤੁਸੀਂ ਜਿਹੜਾ ਹੈਗਾ। ਤਾਂ ਹੁਣ ਮੈਂ ਗਰੰਟੀ ਲੈਂਦਾ ਕਿ ਸਭ ਤੋਂ ਪਹਿਲਾਂ ਮੈਡਮ Chaupal ਦੇਖਿਆ ਕਰਨਗੇ। ਚਲੋ, ਬਹੁਤ ਬਹੁਤ ਮਿਹਰਬਾਨੀ ਤੇ ਮੈਂ ਸਾਨੂੰ ਜਰਾ ਇਜਾਜ਼ਤ ਦੇ ਦਿਓ ਬਾਈ ਜੀ, ਬਹੁਤ ਬੰਦੇ ਇੰਤਜ਼ਾਰ ਕਰਨ ਡਏ ਆ।
ਬਸ ਇੱਕ ਗਾਣਾ ਦਿਖਾ ਦਈਏ ਜੀ।
ਆ ਗਾਣਾ ਦਿਖਾਓ ਜਲਦੀ।
ਥੋੜੀ ਹੋਰ ਖੋਲ ਦਿਓ ਸਾਊਂਡ।
ਸਾਰੀ ਦੁਨੀਆ ਘੁੰਮ ਕੇ ਆ ਗਏ, ਦੁਨੀਆ ਦੇ ਹਰ ਕੋਨੇ ਛਾ ਗਏ। ਉਹ ਸਾਰੀ ਦੁਨੀਆ ਘੁੰਮ ਕੇ ਆ ਗਏ, ਦੁਨੀਆ ਦੇ ਹਰ ਕੋਨੇ ਛਾ ਗਏ। ਨਿੱਤ ਮੰਜ਼ਲਾਂ ਪਾ ਲੈਂਦੇ ਨੇ ਕਰਕੇ ਸਾਥੀ ਹੀਲਾ, ਬਈ ਹੁਣ ਯਾਰ ਚੱਲੇ, ਬਈ ਹੁਣ ਯਾਰ ਚੱਲੇ, ਚੱਲੇ ਯਾਰ ਕੋਚੇਲਾ, ਬਈ ਹੁਣ ਯਾਰ ਚੱਲੇ, ਯਾਰ ਚੱਲੇ ਕੋਚੇਲਾ। ਧਰਤੀ ਅਸੀਂ ਨਚਾ ਦੇਣੀ ਏ, ਫੁੱਲ ਧਮਾਲ ਵੀ ਪਾ ਦੇਣੀ ਏ। ਉਹ ਧਰਤੀ ਅਸੀਂ ਨਚਾ ਦੇਣੀ ਏ, ਫੁੱਲ ਧਮਾਲ ਵੀ ਪਾ ਦੇਣੀ ਏ। ਗੋਰੇ ਕਾਲੇ ਨੱਚਣੇ ਸਾਰੇ ਦੇਖ ਕੇ ਜੱਟ ਫੁਰਤੀਲਾ, ਬਈ ਹੁਣ ਯਾਰ ਚੱਲੇ, ਬਈ ਹੁਣ ਯਾਰ ਚੱਲੇ, ਚੱਲੇ ਯਾਰ ਕੋਚੇਲਾ, ਬਈ ਹੁਣ ਯਾਰ ਚੱਲੇ, ਯਾਰ ਚੱਲੇ ਕੋਚੇਲਾ।
ਇੱਕ ਤਾਂ ਜੱਟ ਦੀ ਟੌਰ ਬੜੀ ਏ, ਉੱਤੋਂ ਕੁੰਡੀ ਮੁੱਛ ਖੜੀ ਏ। ਇੱਕ ਤਾਂ ਜੱਟ ਦੀ ਟੌਰ ਬੜੀ ਏ, ਉੱਤੋਂ ਕੁੰਡੀ ਮੁੱਛ ਖੜੀ ਏ। ਯਾਰ ਤਾਂ ਅੱਤ ਕਰਾ ਕੇ ਛੱਡੂਗਾ ਆਦਤ ਚਮਕੀਲਾ, ਬਈ ਹੁਣ ਯਾਰ ਚੱਲੇ, ਬਈ ਹੁਣ ਯਾਰ ਚੱਲੇ, ਚੱਲੇ ਯਾਰ ਕੁਚੀਲਾ, ਬਈ ਹੁਣ ਯਾਰ ਚੱਲੇ, ਯਾਰ ਤਾਂ ਚੱਲੇ ਕੁਚੀਲਾ। ਉੱਚੀ ਜਦੋਂ ਸਪੀਕਰ ਵੱਜਣਾ, ਜੱਟ ਨੇ ਫਿਰ ਕੁਚੀਲਾ ਗੱਜਣਾ। ਉੱਚੀ ਜਦੋਂ ਸਪੀਕਰ ਵੱਜਣਾ, ਜੱਟ ਨੇ ਫਿਰ ਕੁਚੀਲਾ ਗੱਜਣਾ। ਸੂਰਜ ਤੇ ਚੰਨ ਤਾਰੇ ਨੱਚਦੇ, ਨੱਚੂ ਅੰਬਰ ਨੀਲਾ, ਬਈ ਹੁਣ ਯਾਰ ਚੱਲੇ, ਬਈ ਹੁਣ ਯਾਰ ਚੱਲੇ, ਚੱਲੇ ਯਾਰ ਕੁਚੀਲਾ, ਬਈ ਹੁਣ ਯਾਰ ਚੱਲੇ, ਯਾਰ ਤਾਂ ਚੱਲੇ ਕੁਚੀਲਾ।
Thanks for watching. Please like, share and subscribe my channel.